ਪ੍ਰਚਾਰ। ਉਹਨਾਂ ਦੀਆਂ ਇੱਕ ਨਹੀਂ ਬਹੁਤ ਰੋਂਡੀਆਂ, ਬਹੁਤ ਗਲਤ ਹਰਕਤਾਂ, ਗਲਤ ਦੂਸ਼ਣਬਾਜ਼ੀ, ਝੂਠਾ ਪ੍ਰਚਾਰ, ਕੂੜ ਪ੍ਰਚਾਰ ਔਰ ਲੱਚਰ ਪ੍ਰਚਾਰ ਦੂਸਰੀਆਂ ਪਾਰਟੀਆਂ ਵੱਲੋਂ ਕੀਤਾ ਗਿਆ। ਲੇਕਿਨ ਅਸੀਂ ਉਹਨਾਂ ਸਾਰੇ ਪ੍ਰਚਾਰ ਨੂੰ, ਸਾਰੀਆਂ ਗਲਤੀਆਂ ਨੂੰ, ਸਾਰੀਆਂ ਰੁੰਡੀਆਂ ਨੂੰ ਪਿੱਛੇ ਛੱਡ ਕੇ, ਮਾਫੀ ਦੇ ਕੇ ਅਸੀਂ ਅੱਗੇ ਵਧਣਾ ਚਾਹੁੰਦੇ ਹਾਂ। ਬਹੁਤ ਬਹੁਤ ਵਧਾਈ ਸਾਰੇ ਇਲਾਕੇ ਦੇ ਲੋਕਾਂ ਨੂੰ। ਮੈਂ ਸਭ ਤੋਂ ਪਹਿਲਾਂ ਵਾਅਦਾ ਇਹ ਕਰਨਾ ਚਾਹੁੰਦਾ ਕਿ ਮੈਂ ਤੁਹਾਡੇ ਵਿਚਕਾਰ ਰਹਿ ਕੇ, ਇੱਥੇ ਘਰ ਲੈ ਕੇ, ਇੱਥੇ ਰਹਿ ਕੇ ਤੁਹਾਡੀ ਸੇਵਾ ਕਰਨੀ। ਮੇਰੇ ਖਿਲਾਫ ਇੱਕੋ ਗੱਲ ਬੋਲਦੇ ਸੀ ਕਿ ਇਹਨੇ ਚਲੇ ਜਾਣਾ, ਇਹਨੇ ਭੱਜ ਜਾਣਾ, ਇਹਨੇ ਦੂਸਰੇ ਦਿਨ ਚਲੇ ਜਾਣਾ, ਇਹਨੇ ਚੌਥੇ ਦਿਨ ਚਲੇ ਜਾਣਾ। ਮੈਂ ਇੱਥੇ ਰਹਿ ਕੇ ਤੁਹਾਡੀ ਸੇਵਾ ਕਰਨੀ ਹੈ ਔਰ ਚਾਹੇ ਆਪੋਜੀਸ਼ਨ ਹੋਵੇ, ਚਾਹੇ ਕਾਂਗਰਸ ਦੀ ਸਰਕਾਰ ਬਣੇ, ਅਸੀਂ ਦੋਨਾਂ ਪਾਸੇ ਕੰਮ ਕਰਾਉਣ ਜਾਣਦੇ ਹਾਂ। ਔਰ ਮਿਹਨਤ ਕਰਕੇ ਅਸੀਂ, ਜਿੰਨੇ ਮੇਰੇ ਵੀਰ ਮੇਰੇ ਆਲੇ ਦੁਆਲੇ ਬੈਠੇ ਲੀਡਰ ਸਾਹਿਬਾਨ, ਮੈਂ ਇਹਨਾਂ ਦੇ ਨਾਲ ਰਲ ਕੇ ਕੰਮ ਕਰਨਾ ਹੈ, ਇਹਨਾਂ ਨੂੰ ਫੈਸਿਲਿਟੇਟ ਕਰਨਾ ਹੈ ਤੇ ਜਲੰਧਰ ਦੀ ਜੋ ਅਸੀਂ ਵਾਅਦੇ ਕੀਤੇ ਹੈ, ਉਹ ਵੱਡੀ ਤਰੱਕੀ ਅਸੀਂ ਕਰਾਉਣੀ ਹੈ।
ਸਰ, ਨਸ਼ੇ ਦੇ ਮੁੱਦੇ ਨੂੰ ਲੈ ਕੇ ਤੁਸੀਂ ਕਾਫੀ ਕੁਝ ਕਿਹਾ ਹੈ, ਰਿੰਕੂ ਨੂੰ ਲੈ ਕੇ, ਸ਼ੀਤਲ ਅੰਗੁਰਾਲ ਚਾਹੇ ਰਮਨ ਅਰੋੜੇ ਨੂੰ ਲੈ ਕੇ ਤੁਸੀਂ ਗੱਲ ਕੀਤੀ ਹੈ। ਲੋਕਾਂ ਨੇ ਜਿਸ ਨੂੰ ਲੈ ਕੇ ਵੋਟ ਪਾਈ ਹੈ ਤੁਹਾਨੂੰ, ਕੀ ਲੱਗ ਰਿਹਾ ਕਿ ਤੁਸੀਂ ਹੁਣ ਆਉਣ ਵਾਲੇ ਸਮੇਂ 'ਚ ਵਾਅਦੇ ਪੂਰੇ ਕਰੋਗੇ? ਕੀ ਐਕਸ਼ਨ ਲਓਗੇ?
ਮੈਂ ਜੋ ਵਾਅਦਾ ਕੀਤਾ, ਜੋ ਮੈਂ ਗੱਲਾਂ ਕਹੀਆਂ, ਮੈਂ ਉਹਨਾਂ ਸਾਰੀਆਂ ਪਰ ਸਟੈਂਡ ਕਰਦਾ। ਅਸੀਂ ਨਸ਼ੇ ਦੇ ਖਿਲਾਫ ਵੀ ਲੜਾਈ ਲੜਾਂਗੇ, ਅਸੀਂ ਮਾਫੀਆ ਦੇ ਖਿਲਾਫ ਵੀ ਲੜਾਈ ਲੜਾਂਗੇ, ਅਸੀਂ ਨਾਲ ਦੀ ਨਾਲ ਡਿਵੈਲਪਮੈਂਟ ਇੱਥੇ ਦੀ ਨੂੰ ਅੱਗੇ ਵਧਾਵਾਂਗੇ, ਇੰਡਸਟਰੀ ਤੇ ਕੰਮ ਕਰਾਂਗੇ, ਹਰ ਤਰੀਕੇ ਦਾ ਜੋ ਮੈਂ ਵਾਅਦਾ ਕੀਤਾ ਉਹ ਪੂਰੇ ਕਰਾਂਗੇ।
111 ਦਿਨ ਦਾ ਟਰਨ ਓਵਰ
ਕਿਵੇਂ ਦੇਖ ਰਹੇ ਹੋ ਤੁਸੀਂ?
ਇਹ ਜਿਹੜਾ ਮੇਰਾ ਇੱਥੇ ਮੈਨੂੰ ਫਤਵਾ ਮਿਲਿਆ, ਉਹਦੇ ਵਿੱਚ ਜਿੱਥੇ ਕਾਂਗਰਸ ਪਾਰਟੀ ਦਾ ਬਹੁਤ ਬੜਾ ਯੋਗਦਾਨ ਹੈ, ਸਾਡੇ ਲੀਡਰਾਂ ਦਾ ਯੋਗਦਾਨ ਹੈ, ਉੱਥੇ ਕਾਂਗਰਸ ਪਾਰਟੀ ਦੀ ਜਿਹੜੀ 111 ਦਿਨ ਸਰਕਾਰ ਰਹੀ ਹੈ, ਉਸ ਨੂੰ ਲੋਕਾਂ ਨੇ ਫਤਵਾ ਦਿੱਤਾ ਹੈ, ਉਸ ਨੂੰ ਰੈਕਗਨਾਈਜ਼ ਕੀਤਾ ਹੈ, ਉਸ ਨੂੰ ਦੁਬਾਰੇ ਲੋਕਾਂ ਨੇ ਯਾਦ ਕਰਕੇ ਅੱਜ ਦੀ ਸਰਕਾਰ ਨੂੰ ਨਕਾਰਿਆ ਹੈ ਕਿ ਮੌਜੂਦਾ ਸਰਕਾਰ ਇੱਥੇ ਸਹੀ ਤਰੀਕੇ ਦੇ ਨਾਲ ਕੰਮ ਨਹੀਂ ਕਰ ਰਹੀ। ਉਸ ਨੂੰ ਪੂਰੀ ਤਰ੍ਹਾਂ ਫੇਲ ਮੰਨਿਆ ਗਿਆ ਹੈ ਤੇ ਲੋਕਾਂ ਨੇ ਉਹਨੂੰ ਪਿੱਛੇ ਕਰ ਦਿੱਤਾ ਹੈ, ਨਕਾਰ ਦਿੱਤਾ ਹੈ।
13-0 ਦਾ ਨਾਰਾ ਦਿੱਤਾ ਸੀ ਸੀਐਮ ਦੇ ਤੁਹਾਡਾ, ਸੰਸਦ ਭਵਨ ਜਾਓਗੇ ਉੱਥੇ, ਕਿਉਂਕਿ ਆਪੋਜੀਸ਼ਨ ਬਣ ਕੇ ਹੀ ਤੁਸੀਂ ਜਾਓਗੇ, ਕੀ ਲੱਗ ਰਿਹਾ ਹੈ ਕਿ ਕੇਂਦਰ ਦੇ ਵਿੱਚ ਬੀਜੇਪੀ ਦੀ ਸਰਕਾਰ ਹੋਣ ਦੇ ਬਾਅਦ ਕੋਈ ਸੁਣਵਾਈ ਹੋਏਗੀ?
ਏਦਾਂ ਨਹੀਂ ਹੁੰਦਾ। ਮੈਂ ਕਈ ਵਾਰ ਆਪੋਜੀਸ਼ਨ 'ਚ ਰਹਿ ਚੁੱਕਿਆ, ਕਈ ਵਾਰ ਪਾਰਟੀ ਦੇ ਵਿੱਚ ਵੀ ਰਹਿ ਚੁੱਕਿਆ, ਮੁੱਖ ਮੰਤਰੀ ਵੀ ਬਣਿਆ, ਸਰਕਾਰ ਦੇ ਵਿੱਚ ਵੀ ਰਹਿ ਚੁੱਕਿਆ। ਆਪੋਜੀਸ਼ਨ 'ਚ ਰਹਿ ਕੇ ਵੀ ਬੰਦਾ ਬਹੁਤ ਕੰਮ ਕਰਾ ਸਕਦਾ ਹੈ, ਸਰਕਾਰ ਵਿੱਚ ਰਹਿ ਕੇ ਵੀ ਬਹੁਤ ਕਰਾ ਸਕਦਾ ਹੈ। ਜਿਵੇਂ ਦਾ ਮਾਹੌਲ ਮਿਲੇਗਾ ਮੈਨੂੰ, ਮੈਂ ਉਹੋ ਜਿਹਾ ਹੀ ਪਰਫਾਰਮ ਕਰਾਂਗਾ ਔਰ ਵਧੀਆ ਕਰਾਂਗਾ।
13-0 ਤੋਂ ਕੀਤਾ ਜਾ ਰਿਹਾ ਸੀਗਾ, ਪਰ ਹਾਲੇ ਤੱਕ ਆਮ ਆਦਮੀ ਪਾਰਟੀ ਜਿਹੜੀ ਲੀਡ ਦਿਖਾਈ ਜਾਂਦੀ ਹੈ, 3 ਸੀਟਾਂ ਤੇ ਦਿਖਾਈ ਜਾਂਦੀ ਹੈ। ਜੇਤੂ ਸਿਰਫ ਤੁਹਾਡੀ ਸੀਟ ਹੋਈ ਹੈ ਔਰ ਕਾਂਗਰਸ ਨੂੰ 7 ਦੇ ਕਰੀਬ ਜਿਹੜੀਆਂ ਪੰਜਾਬ ਦੇ ਵਿੱਚ ਸੀਟਾਂ ਦਿਖ ਰਹੀਆਂ।
ਦੇਖੋ, ਇੱਥੇ ਸਭ ਤੋਂ ਬੜੀ ਗੱਲ ਇਹ ਹੋਈ ਹੈ ਕਿ ਲੋਕਾਂ ਨੇ ਬੀਜੇਪੀ ਔਰ ਆਮ ਆਦਮੀ ਪਾਰਟੀ ਨੂੰ ਨਕਾਰ ਦਿੱਤਾ ਹੈ। ਖਾਸ ਤੌਰ ਤੇ ਆਮ ਆਦਮੀ ਪਾਰਟੀ ਨੂੰ ਜਿਸ ਤਰੀਕੇ ਤੇ ਇੱਥੇ ਹਾਰ ਮਿਲ ਰਹੀ ਹੈ ਤੇ ਮਿਲੀ ਹੈ, ਮੈਂ ਮੁੱਖ ਮੰਤਰੀ ਜੀ ਨੂੰ ਕਹਿਣਾ ਚਾਹੁੰਦਾ ਔਰ ਮੰਗ ਕਰਦਾ ਕਿ ਉਹ ਤੁਰੰਤ ਅਸਤੀਫਾ ਦੇ ਦੇਣ। ਇਸ ਤੋਂ ਪਹਿਲਾਂ ਕਿ ਐਮਐਲਏ ਉਹਨਾਂ ਦੇ ਹੀ ਮਿਲ ਕੇ ਉਹਨਾਂ ਨੂੰ ਉਤਾਰ ਦੇਣ ਜਾਂ ਐਮਐਲਏ ਉਹਨਾਂ ਦੇ ਭੱਜ ਜਾਣ, ਉਹਨਾਂ ਨੂੰ ਚਾਹੀਦਾ ਹੈ ਕਿ ਉਹ ਅਸਤੀਫਾ ਦੇ ਕੇ ਕਿਸੇ ਹੋਰ ਯੋਗ ਬੰਦੇ ਨੂੰ ਜਿਹੜਾ ਸਰਕਾਰ ਚਲਾ ਸਕੇ, ਜਿਹੜਾ ਸਟੇਜ ਪਰ ਹੀ ਨਾ ਰਹੇ, ਸਰਕਾਰ ਨੂੰ ਵੀ ਚਲਾਵੇ, ਸਟੇਟ ਪਰ ਵੀ ਰਹੇ, ਐਸਾ ਬੰਦਾ ਕੋਈ ਹੋਰ ਆਮ ਆਦਮੀ ਪਾਰਟੀ ਨੂੰ ਅੱਗੇ ਕਰ ਦੇਣਾ ਚਾਹੀਦਾ। ਇਸ ਤੋਂ ਪਹਿਲਾਂ ਕਿ ਉਹਨਾਂ ਦੇ ਆਮ ਆਦਮੀ ਪਾਰਟੀ ਦੇ ਐਮਐਲਏ ਭੱਜ ਕੇ ਵੱਖਰਾ ਗਰੁੱਪ ਬਣਾ ਕੇ ਜਾਂ ਕਿਸੇ ਹੋਰ ਪਾਰਟੀ ਚਲੇ ਜਾਣ ਜਾਂ ਉਹ ਇਸ ਮੁੱਖ ਮੰਤਰੀ ਨੂੰ ਉਤਾਰ ਦੇਣ। ਲੋਕਾਂ ਨੇ ਮੁੱਖ ਮੰਤਰੀ ਦੇ ਖਿਲਾਫ ਵੱਡਾ ਫਤਵਾ ਦਿੱਤਾ ਹੈ, ਆਮ ਆਦਮੀ ਪਾਰਟੀ ਦੇ ਖਿਲਾਫ ਵੱਡਾ ਫਤਵਾ ਦਿੱਤਾ ਹੈ।
ਸਰ, ਇਲੈਕਸ਼ਨ ਤੋਂ ਪਹਿਲਾਂ ਤੁਸੀਂ ਕਿਹਾ ਸੀਗਾ ਕਿ ਜਿਹੜਾ ਤੁਸੀਂ ਜਿੱਤੋਗੇ ਚੁਣਾਵ ਤੇ ਉਧਰੋਂ ਸਰਕਾਰ ਜਿਹੜੀ ਗਿਰ ਜਾਏਗੀ।
ਮੈਂ ਕਿਹਾ, ਹੁਣ ਹੋਰ ਕਿਹਾ ਮੈਂ।